ਇਹ ਦੁੱਖ ਦੀ ਘੜੀ ਆ ਔਰ ਦੁੱਖ ਦੀ ਘੜੀ ਦੇ ਵਿੱਚ ਅੱਜ ਸਾਰਾ ਪੰਜਾਬ ਇਸ ਵੇਲੇ ਸੋਗ ਦੇ ਮਾਹੌਲ ਦੇ ਅੰਦਰ ਆ, ਕਿਉਂਕਿ ਸਾਡਾ ਬਹੁਤ ਹੀ ਪਿਆਰਾ ਵੀਰ rajvir jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਿਆ। ਅਸੀਂ rajvir jawanda ਦੇ ਪਿੰਡ ਦੇ ਵਿੱਚ ਆਏ, ਪਿੰਡ ਪੋਨਾ, ਔਰ ਇਹ ਜਿਹੜੀ ਜਗ੍ਹਾ ਜਿੱਥੇ ਅਸੀਂ ਖੜ੍ਹੇ ਹੋਏ ਹਾਂ, ਇਸ ਜਗ੍ਹਾ ਤੇ rajvir jawanda ਹੋਰਾਂ ਦਾ ਅੰਤਿਮ ਸੰਸਕਾਰ ਜਿਹੜਾ ਉਹ ਕੀਤਾ ਜਾਣਾ। ਔਰ ਇਹ ਸ਼ਮਸ਼ਾਨ ਘਾਟ ਨਹੀਂ ਹੈਗਾ, ਇਹ ਕ੍ਰਿਮੇਸ਼ਨ ਗਰਾਊਂਡ ਨਹੀਂ ਹੈਗਾ, ਇਹ ਇੱਕ ਸਾਂਝੀ ਜਗ੍ਹਾ ਬਣਾਈ ਹੋਈ ਹੈ, ਇੱਥੇ ਗਰਾਊਂਡ ਵਗੈਰਾ ਹੈ, ਪਰ ਸੰਸਕਾਰ ਇੱਥੇ ਕੀਤਾ ਜਾਣਾ। ਉਹਦੀ ਕਾਰਨ ਕੀ ਹੈ, ਪਿੰਡ ਨੇ ਫੈਸਲਾ ਕਿਉਂ ਕੀਤਾ? ਮੇਰੇ ਨਾਲ ਪਿੰਡ ਦੇ ਸਰਦਾਰ ਸਾਹਿਬ ਹੈਗੇ ਨੇ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਰਾਜਵਿੰਦਰ ਸਿੰਘ ਨੰਬਰਦਾਰ ਪੂਨਾ।
ਅੱਛਾ ਨੰਬਰਦਾਰ ਸਾਹਿਬ, ਇੱਥੇ ਕੀਤਾ ਜਾਣਾ ਸੰਸਕਾਰ?
ਹਾਂਜੀ, ਇਹ ਜਗ੍ਹਾ ਤੇ ਕੀਤਾ ਜਾਊਗਾ ਜੀ।
ਇਹ ਪਿੰਡ ਨੇ ਇੱਥੇ ਫੈਸਲਾ ਕਿਉਂ ਲਿਆ? ਇਹ ਸ਼ਮਸ਼ਾਨ ਘਾਟ ਤਾਂ ਨਹੀਂ ਹੈਗਾ?
ਨਹੀਂ ਜੀ, ਇਹ ਸਕੂਲ ਦੀ ਜਗ੍ਹਾ ਵਾ, ਸ਼ਮਸ਼ਾਨ ਘਾਟ ਸਾਡੇ ਜਿਹੜਾ ਛੋਟੀ ਜਗ੍ਹਾ 'ਚ ਆ, ਉੱਥੇ ਇੰਨਾ ਇਕੱਠ ਵਗੈਰਾ ਵੀ ਨਹੀਂ ਪੋਸੀਬਲ ਸੀਗਾ।
ਹੂੰ ਹੂੰ
ਇੱਥੇ ਹੁਣ ਖੁੱਲ੍ਹੀ ਜਗ੍ਹਾ, 2 ਕਿੱਲੇ ਜਗ੍ਹਾ ਵਾ, ਇਹ ਗਰਾਊਂਡ ਆ, ਅਤੇ ਬਾਕੀ ਜੇ ਕੱਲ੍ਹ ਨੂੰ ਕੋਈ ਉਹਨਾਂ ਦੀ ਯਾਦਗਾਰ ਵਗੈਰਾ ਬਣਨੀ ਆ, ਉਹ ਵੀ ਇੱਥੇ ਬਣ ਸਕਦੀ।
ਹੂੰ ਅੱਛਾ, ਇਹ ਅੱਗੇ ਵਾਸਤੇ ਸੋਚਿਆ ਗਿਆ ਵੀ ਜੇ ਬੁੱਤ ਲੱਗਣਾ ਹੈ ਜਾਂ ਮਤਲਬ ਕੋਈ ਕਿਸੇ ਤਰ੍ਹਾਂ ਦਾ ਕੋਈ ਸਾਲ ਬਾਅਦ ਇਕੱਠ ਹੋਣਾ ਹੈ।
ਕੋਈ ਵੀ ਗੱਲ ਬਣਦੀ ਹੁੰਦੀ ਆ, ਕਿਉਂ ਜੀ ਇਹ ਸੈਲੀਬ੍ਰਿਟੀ ਬੰਦਿਆਂ ਦੀ ਇਹਨਾਂ ਦੀ ਯਾਦਾਸ਼ਤ ਤਾਂ ਰਹਿੰਦੀ ਹੋਈ ਹੈ ਨਾ ਫਿਰ ਯੁੱਗਾਂ ਤੱਕ ਹੀ, ਸਦੀਆਂ ਤੱਕ ਹੀ ਇਹ ਲੋਕ ਅਮਰ ਰਹਿੰਦੇ ਆ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਹਾਂ ਹਾਂ। ਅੱਛਾ, ਇਹ ਪੂਰੇ ਪਿੰਡ ਨੇ ਫੈਸਲਾ ਕਰ ਲਿਆ, ਪਰਿਵਾਰ ਦਾ ਫੈਸਲਾ ਕਿ ਇੱਥੇ ਸੰਸਕਾਰ ਕੀਤਾ।
ਹਾਂਜੀ, ਪੰਚਾਇਤ ਦਾ ਵਾ, ਸਰਪੰਚ ਸਾਹਿਬ ਸਾਡੇ ਹਰਪ੍ਰੀਤ ਸਿੰਘ ਰਾਜੂ, ਉਹਨਾਂ ਨੇ ਸਾਰੇ ਨਗਰ ਨਾਲ ਰਾਏ ਕਰਕੇ ਕੀਤਾ ਵੀ ਆਪਾਂ ਹੁਣ ਰਾਹ ਜਗ੍ਹਾ ਸਾਫ਼ ਸੁਥਰੀ ਜਗ੍ਹਾ ਵਾ, ਵਧੀਆ ਜਗ੍ਹਾ ਵਾ, ਖੁੱਲ੍ਹੀ ਜਗ੍ਹਾ, ਇੱਥੇ ਸੰਸਕਾਰ ਕਰੀਏ।
ਹਾਂ। ਹੂੰ ਹੂੰ ਹਾਂ। ਪਰ ਪਿੰਡ ਦੇ ਵਿੱਚ ਬਹੁਤ ਅਸੀਂ ਗੱਲਬਾਤ ਕਰ ਰਹੇ ਸੀ ਕਿ ਅਖੰਡ ਪਾਠ ਸਾਹਿਬ ਕਰਵਾਇਆ ਜਾ ਰਿਹਾ ਸੀ ਪਿੰਡ ਦੇ।
ਹਾਂਜੀ, ਅੱਜ ਭੋਗ ਪਾਏ ਸੀਗੇ ਜੀ 10 ਵਜੇ, ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਇਆ ਸੀ ਇਹਦੀ ਤੰਦਰੁਸਤੀ ਚੜ੍ਹਦੀ ਕਲਾ ਵਾਸਤੇ।
ਹੂੰ
ਪਰ ਜਦ ਨੂੰ ਜਦੋਂ ਅਰਦਾਸ ਹੋਣ ਲੱਗੀ, ਉਸ ਟਾਈਮ ਇਹ ਮੈਸੇਜ ਆ ਗਿਆ।
ਅਖੰਡ ਪਾਠ ਵੀ ਮੁਕੰਮਲ ਨਹੀਂ,
ਬਾਕੀ ਹਾਂਜੀ, ਅਰਦਾਸ ਹੋ ਗਈ, ਠੀਕ ਹੋ ਗਿਆ ਸਾਰਾ ਕੁਛ ਉਹ ਤਾਂ ਫਿਰ।
ਅਰਦਾਸ ਹੋਈ।
ਹਾਂਜੀ, ਬਸ ਫਿਰ ਉੱਥੋਂ ਹੀ ਨਗਰ ਸਾਰੇ ਆਪੋ ਆਪਣੇ ਘਰਾਂ ਨੂੰ ਚਲੇ ਗਏ।
ਕਹਿੰਦੇ ਲੰਗਰ ਬਣਿਆ ਸੀ ਪਰ ਲੰਗਰ ਚਲਿਆ।
ਹਾਂਜੀ, ਨਹੀਂ ਜੀ, ਉਹ ਤਾਂ ਹੁਣ ਬਾਅਦ ਚ ਮੀਡੀਆ ਵਾਲੇ ਕਰਮੀਆਂ ਦੇ ਵਿਚਾਰਿਆਂ ਦੇ ਕੰਮ ਆਇਆ, ਪਿੰਡ ਚੋਂ ਕਿਸੇ ਨੇ ਬੁਰਕੀ ਨਹੀਂ ਭੰਨੀ ਉਹ 'ਚ।
ਹੂੰ ਹੂੰ ਅੱਛਾ, ਪਿੰਡ ਦੇ ਵਿੱਚ ਕਿਵੇਂ ਦਾ ਵਿਚਰਨ ਸੀਗਾ ਜੀ rajvir jawanda ਦਾ ਪਰਿਵਾਰ ਦਾ?
ਬੜਾ ਵਧੀਆ ਬੰਦਾ ਸੀਗਾ ਜੀ, ਬਹੁਤ ਵਧੀਆ ਬੰਦਾ ਸੀਗਾ ਜੀ, ਹਰੇਕ ਨਾਲ ਮਿਲਣ ਜੁਲਣ ਵਾਲਾ ਆਦਮੀ ਸੀ।
ਹੂੰ ਹੂੰ
ਕੋਈ ਇਹਦੇ 'ਚ ਏਡੀ ਨਹੀਂ ਸੀ ਆਪਦੀ ਵੀ ਮੈਂ ਵੱਡਾ ਗਾਇਕ ਹਾਂ ਤਾਂ ਮੈਂ ਕਿਸੇ ਬੰਦੇ ਨੂੰ ਨਹੀਂ ਮਿਲਣਾ। ਹਰੇਕ ਮਰੀਜ਼, ਗਰੀਬ ਨੂੰ, ਅਮੀਰ ਨੂੰ, ਹਰੇਕ ਨੂੰ ਗਲ ਲਾ ਕੇ ਮਿਲਦਾ।
ਹੂੰ
ਆਮ ਹੀ ਲੰਘਿਆ ਜਾਂਦਾ, ਗੱਡੀ ਰੋਕ ਕੇ ਖੜ੍ਹ ਜਾਂਦਾ ਸੀਗਾ ਜੀ।
ਹੂੰ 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 ਹਲੀਮੀ ਸੀਗਾ, ਹਲੀਮੀ ਸੀ।
ਹਾਂਜੀ, ਹਲੀਮੀ ਸੀਗੀ।
ਤਾਂ ਅਸੀਂ ਇਸ ਵੇਲੇ ਇੱਕ ਇਹ ਸਕੂਲ ਦਾ ਗਰਾਊਂਡ ਹੈ ਔਰ ਗਰਾਊਂਡ ਦੇ ਵਿੱਚ ਇਸ ਵੇਲੇ ਤੁਸੀਂ ਦੇਖੋ ਕਿ ਕੁਛ ਕਿਰਾਇਆ ਵਗੈਰਾ ਲਗਾ ਕੇ ਇਸ ਨੂੰ ਸਾਫ਼ ਸੁਥਰਾ ਜ਼ਰੂਰ ਕੀਤਾ ਗਿਆ ਕਿ ਕੱਲ੍ਹ ਨੂੰ ਕਿਉਂਕਿ ਬਹੁਤ ਵੱਡਾ ਇਕੱਠ ਹੋ ਸਕਦਾ, ਬਹੁਤ ਵੱਡੇ ਵੱਡੇ ਕਲਾਕਾਰ, ਸੈਲੀਬ੍ਰਿਟੀਜ਼, ਫਿਲਮੀ ਅਦਾਕਾਰ ਜਿਹੜੇ ਨੇ ਉਹ ਅੰਤਿਮ ਰਸਮਾਂ 'ਤੇ ਜ਼ਰੂਰ ਇੱਥੇ ਹਾਜ਼ਰੀ ਲਵਾਉਣਗੇ।
ਔਰ ਇਸ ਜਗ੍ਹਾ ਤੇ ਸੰਸਕਾਰ ਕਰਨ ਦਾ ਜਿਹੜਾ ਇਹ ਉਹ ਫੈਸਲਾ ਲਿਆ ਗਿਆ ਹੈ। ਰਾਜਵੀਰ ਦੇ ਘਰ ਦੇ ਬਿਲਕੁਲ ਬੈਕ ਸਾਈਡ ਤੇ ਹੀ ਜਿਹੜਾ ਇਹ ਜਗ੍ਹਾ ਹੈਗੀ ਹੈ ਔਰ ਇਸ ਜਗ੍ਹਾ ਤੇ ਕੋਈ ਸਟੇਜ ਵਗੈਰਾ ਲੱਗਦੇ ਹੋਣਗੇ। ਇਹ ਸ਼ੈੱਡ ਦੇ ਥੱਲੇ
ਇਹ ਪਹਿਲਾਂ ਸਟੇਜ ਅਸੀਂ ਕੋਈ ਫੰਕਸ਼ਨ ਕਰਦੇ ਹੁੰਦੇ ਸੀ ਸਕੂਲ ਦਾ, ਉਦੋਂ ਇਹ ਸਟੇਜ ਸੀਗੀ। ਹੁਣ ਸਟੇਜ ਹੋਰ ਬਣ ਜੂਗੀ, ਇੱਥੇ ਉਹਦਾ ਸੰਸਕਾਰ ਹੋਊ।
ਸਟੇਜ ਬਣਾ ਸਾਈਡ ਤੇ ਬਣਾ ਦਿੱਤੀ ਜਾਊਗੀ।
ਕਿਤੇ ਬਣਾ ਲਾਂਗੇ ਜੀ, ਜਿੱਥੇ ਜੀ ਕੀਤਾ। ਹਾਂਜੀ।
ਹਾਂ ਬਿਲਕੁਲ। ਤਾਂ ਪਰ ਦੇਖੋ ਪਿੰਡ ਦਾ ਕਿੱਡਾ ਸੋਹਣਾ ਉਪਰਾਲਾ ਹੈ ਕਿ ਸ਼ਮਸ਼ਾਨ ਘਾਟ ਦੇ ਵਿੱਚ ਕ੍ਰਿਮੇਸ਼ਨ ਨਾ ਕਰਕੇ, ਸੰਸਕਾਰ ਨਾ ਕਰਕੇ ਉਹਨਾਂ ਨੇ ਇਹ ਫੈਸਲਾ ਲਿਆ ਕਿ ਅਸੀਂ ਸੰਸਕਾਰ ਇੱਥੇ ਕਰਾਂਗੇ, ਕਿ ਜੇਕਰ ਕੋਈ ਬੁੱਤ ਵਗੈਰਾ ਲਾਉਣਾ ਹੈ ਜਾਂ ਕੋਈ ਯਾਦਗਾਰ ਬਣਾਉਣੀ ਹੈ ਤੇ ਜਾਂ ਫਿਰ ਸਾਲ ਬਾਅਦ ਜੇ ਪਰਿਵਾਰ ਕਹਿੰਦਾ ਹੈ ਜਾਂ ਉਹਨੂੰ ਚਾਹੁਣ ਵਾਲੇ ਕਹਿੰਦੇ ਆ ਕਿ ਸਾਲ ਬਾਅਦ ਅਸੀਂ ਇੱਥੇ ਕੋਈ ਵੱਡਾ ਇਕੱਠ ਕਰਨਾ ਜਾਂ ਜੋ ਜਿਹੜਾ ਯਾਦਗਾਰ ਕੋਈ ਨਾ ਕੋਈ ਪ੍ਰੋਗਰਾਮ ਕਰਵਾਉਣਾ ਹੈ, ਤਾਂ ਉਹ ਕਹਿੰਦੇ ਕਿ ਜਗ੍ਹਾ ਕਾਫੀ ਹੈ। ਇਸੇ ਕਰਕੇ ਭਵਿੱਖ ਦੇ ਬਾਰੇ ਸੋਚ ਕੇ ਹੀ ਪਿੰਡ ਦੇ ਵੱਲੋਂ ਇਹ ਫੈਸਲਾ ਜਿਹੜਾ ਹੈ ਉਹ ਕੀਤਾ ਗਿਆ। ਔਰ ਇਸ ਵੇਲੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ ਔਰ ਲੋਕ ਰਾਜਵੀਰ ਨੂੰ ਯਾਦ ਕਰ ਰਹੇ ਆ ਔਰ ਜਿਹੜੇ ਨਾਲ ਪੜ੍ਹੇ ਹੋਏ ਨੌਜਵਾਨ ਆ ਉਹਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ, ਉਹ ਯਾਦ ਕਰ ਰਹੇ ਨੇ ਕਿਵੇਂ ਰਾਜਵੀਰ ਜਦੋਂ ਪਿੰਡ ਦੇ ਵਿੱਚ ਆਉਂਦਾ ਸੀ, ਕਿਸ ਤਰੀਕੇ ਲੋਕਾਂ ਨੂੰ ਮਿਲਦਾ ਸੀ। ਤਾਂ ਇਹ ਗੱਲ ਬਿਲਕੁਲ ਸਾਰਾ ਪਿੰਡ ਜਿਹੜਾ ਹੈ ਇਹ ਕਹਿ ਰਿਹਾ ਹੈ ਕਿ ਬਹੁਤ ਸਾਊ ਪਰਿਵਾਰ ਸੀ ਔਰ ਬਹੁਤ ਨਿੱਘੇ ਸੁਭਾਅ ਦਾ rajvir jawanda ਸੀ, ਜਦੋਂ ਲੰਘਦਾ ਸੀ ਹਰ ਇੱਕ ਨੂੰ ਬੁਲਾ ਕੇ ਲੰਘਦਾ ਸੀ। ਅੱਜ ਪਿੰਡ ਸੋਗ ਦੀ ਲਹਿਰ ਦੇ ਅੰਦਰ।